ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਛੱਡ ਕੇ ਭੱਜਦਾ ਤੂੰ, ਉਹਨਾਂ ਨੂੰ ਕਹਿੰਦਾ ਜਾ ਕਰ ਲੋ ਜਿਹੜਾ ਕਰਨਾ, ਤੁਹਾਡੀਆਂ ਤਾਂ ਪਹਿਲਾਂ ਵਾਲੀਆਂ ਮੰਗਾਂ ਵੀ ਰੱਦ ਆ, ਮੈਂ ਨਹੀਂ ਮੰਨਦਾ। ਐਂ ਤਾਂ ਬੱਚੇ ਕਰਦੇ ਹੁੰਦੇ ਆ ਭਗਵੰਤ ਮਾਨ ਸਿੰਘ ਦੀ, ਜਿਨ੍ਹਾਂ ਨੂੰ ਇਹੋ ਜਿਹੇ ਨੁਮਾਇੰਦੇ ਚੁਣੇ ਗਏ ਆ, ਜਿਨ੍ਹਾਂ ਨੂੰ ਚੁਣ ਕੇ ਵਿਧਾਨ ਸਭਾ 'ਚ ਭੇਜਤੇ ਛਿਆਨਵੇਂ ਤੇ ਛਿਆਨਵੇਂ ਗੂੰਗੇ ਹੋਏ ਪਏ ਆ।
ਨਾਲ ਦਿੱਤੀ ਹੈ ਪੰਜ ਵਾਲੀ, ਫਿਰ ਉਹ ਪੂਰੀ ਹੋਊਗੀ, ਇਕੱਠ ਹੋਊਗਾ ਵੱਡਾ।
ਬਾਈ ਯਾਰ ਕੋਈ ਸ਼ੱਕ ਹੈ? ਬਿਲਕੁਲ, ਭਾਵੇਂ ਯਾਰ ਹਿੱਕ 'ਚ ਗੋਲੀ ਮਾਰਨ, ਭਾਵੇਂ ਜੇਲ੍ਹਾਂ ਭੇਜ ਦੇਣ, ਭਾਵੇਂ ਪਰਚੇ ਦਰਜ ਕਰ ਦੇਣ, ਬਿਲਕੁਲ ਜਿਵੇਂ ਆਗੂ ਕਹਿਣਗੇ ਉਵੇਂ ਫੁੱਲ ਚੜਾਵਾਂਗੇ। ਇਹ ਲੋਕ ਤਾਕਤ ਨੇ ਤਾਂ ਸਿਕੰਦਰ ਬਾਦਸ਼ਾਹ ਵਰਗੇ ਮੋੜ ਤੇ, ਤੂੰ ਉਹਨਾਂ ਤੋਂ ਵੱਡਾ ਹੈ, ਤੂੰ ਕਿਹੜੇ ਬਾਗ ਦੀ ਮੂਲੀ ਹੈ? ਭਗਵੰਤ ਮਾਨ ਸਿਆਂ ਸੰਭਲ ਜਾ।
ਤੇ ਕਾਰੋਬਾਰ ਤਬਾਹ ਹੁੰਦੇ ਆ ਕਹਿੰਦੇ ਇਸ ਤਰੀਕੇ ਦੇ ਨਾਲ।
ਯਾਰ ਅਸੀਂ ਕੀ ਤਾਂ ਕਾਰੋਬਾਰ ਤਬਾਹ ਕਰਦੇ ਹਾਂ? ਸਾਨੂੰ ਆਂਹਦੇ ਫੈਕਟਰੀਆਂ ਨਹੀਂ ਆਉਣ ਦਿੰਦੇ, ਕੰਪਨੀਆਂ ਨਹੀਂ ਆਉਣ ਦਿੰਦੇ। ਆ ਜਿਹੜੀ ਭਾਰਤਮਾਲਾ ਵਾਲੀ ਪ੍ਰੋਜੈਕਟ ਸੜਕ ਬਣੀ ਹੈ, ਇਹਦਾ ਕੀ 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 ਸਾਨੂੰ ਇਹਦਾ ਲਾਭ ਕੀ ਹੈ? ਗੇਟ ਭੰਨੇ ਆ, ਖੜਕਾਏ ਆ, ਗੇਟ ਖੜਕਾ ਕੇ ਤੇ ਘਰੇ ਵੜੇ ਆ, ਤਲਾਸ਼ੀ ਲਈ ਹੈ ਤੇ ਅਸੀਂ ਘਰ ਦੇ ਵਿੱਚ ਨਹੀਂ ਸੀ। ਗੇਟ ਭੰਨੇ ਆ, ਖੜਕਾਏ ਆ, ਗੇਟ ਖੜਕਾ ਕੇ ਤੇ ਘਰੇ ਵੜੇ ਆ, ਤਲਾਸ਼ੀ ਲਈ ਹੈ ਤੇ ਅਸੀਂ ਘਰ ਦੇ ਵਿੱਚ ਨਹੀਂ ਸੀ।
ਐਸਕੇਐਮ ਵੱਲੋਂ ਚੰਡੀਗੜ੍ਹ ਵਿੱਚ ਮੋਰਚੇ ਦਾ ਐਲਾਨ ਕੀਤਾ ਸੀ ਤੇ ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਟਿੰਗ ਦਾ ਸੱਦਾ ਦਿੰਦੇ ਆ ਤਾਂ ਕਿਸਾਨ ਮੀਟਿੰਗ ਕਰਦੇ ਆ। ਅੱਧ ਵਿਚਾਲੋਂ ਜਿਹੜੀ ਮੀਟਿੰਗ ਬੇਸਿੱਟਾ ਰਹਿੰਦੀ ਆ, ਤਾਂ ਅਠਾਰਾਂ ਮੰਗਾਂ ਦੇ ਵਿੱਚੋਂ ਸਿਰਫ ਅੱਠ ਤੇ ਗੱਲਬਾਤ ਹੁੰਦੀ ਆ, ਤਾਂ ਤਲਖਮਈ ਮਾਹੌਲ ਦੇ ਵਿੱਚੋਂ ਮੁੱਖ ਮੰਤਰੀ ਛੱਡ ਕੇ ਮੀਟਿੰਗ ਭੱਜ ਜਾਂਦੇ ਆ। ਤਾਂ ਅੱਜ ਸਵੇਰ ਤੋਂ ਜੇ ਕਹਿ ਲਈਏ ਤਾਂ ਲਗਾਤਾਰ ਕਿਸਾਨਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਕਿਸਾਨਾਂ ਨੂੰ ਘਰੋਂ ਘਰਾਂ ਤੋਂ ਚੱਕਿਆ ਜਾ ਰਿਹਾ। ਤਾਂ ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਉਹ ਮਾਹੌਲ ਬਣ ਗਿਆ ਜਿਸ ਤਰ੍ਹਾਂ ਅਕਾਲੀ ਦਲ ਦੀ ਸਰਕਾਰ ਵੇਲੇ ਕੱਲੇ ਕੱਲੇ ਕਿਸਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਸੀ, ਘਰੇ ਆ ਕੇ ਰੋਕਿਆ ਜਾਂਦਾ ਸੀ। ਤਾਂ ਬਿੱਟੂ ਮੱਲਣ ਸਾਡੇ ਨਾਲ ਮੌਜੂਦ ਹੋਣਗੇ, ਗੱਲਬਾਤ ਕਰਾਂਗੇ। ਬਿੱਟੂ ਮੱਲਣ, ਸਵਾਗਤ। ਸਭ ਤੋਂ ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ?
ਧੰਨਵਾਦ ਬਾਈ। ਉੱਠ ਜਾਗ ਪੰਜਾਬ ਸਿਆਂ, ਜਬਰ ਹੱਥ ਸੰਘੀ ਨੂੰ ਪੈ ਗਿਆ। ਇਹਨੇ ਤਾਂ ਭਰਾਵਾ ਸੰਘੀਆਂ ਨੂੰ ਹੱਥ ਪਾ ਲਿਆ। ਠੀਕ ਹੈ, ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਸਵੇਰ ਤਿੰਨ ਵਜੇ ਮੇਰੇ ਘਰੇ ਦੋ ਗੱਡੀਆਂ ਆਉਂਦੀਆਂ ਆਪਣੇ ਪੁਲਿਸ ਦੀਆਂ ਤੇ ਬਾਹਰ ਖੜਕਾਉਂਦੇ ਆ, ਕਿਉਂਕਿ ਅਸੀਂ ਚੌਕਸ ਸੀ, ਸਾਨੂੰ ਪਤਾ ਸੀ ਪੁਲਿਸ ਪਊਗੀ। ਰਾਤ ਹੀ ਮੁੱਖ ਮੁੱਖ ਮੰਤਰੀ ਦਾ ਜਿਹੜਾ ਤਰੀਕਾ ਸੀਗਾ, ਜਿਹੜਾ ਤਰੀਕੇ ਕਾਲ ਨਾਲ ਉਹ ਮੀਟਿੰਗ ਛੱਡ ਕੇ ਭੱਜਿਆ, ਤੇ ਸ਼ਾਇਦ ਬਥੇਰੇ ਮੁੱਖ ਮੰਤਰੀ ਆਏ, ਬਥੇਰੀਆਂ ਸਰਕਾਰਾਂ ਆਈਆਂ ਤੇ ਬਥੇਰੀਆਂ ਗਈਆਂ, ਤੇ ਜਿਹੜੇ ਤਰੀਕੇ ਨਾਲ ਮੁੱਖ ਮੰਤਰੀ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਉੱਥੇ ਗ੍ਰਹਿ ਮੰਤਰੀ ਨੇ ਵੀ ਮੀਟਿੰਗਾਂ ਕੀਤੀਆਂ, ਖੇਤੀਬਾੜੀ ਮੰਤਰੀ ਨੇ ਵੀ, ਦਿੱਲੀ ਵਾਲਿਆਂ ਨੇ ਵੀ ਮੀਟਿੰਗਾਂ ਕੀਤੀਆਂ, ਕੋਈ ਐਂ ਮੀਟਿੰਗ ਛੱਡ ਕੇ ਭੱਜਿਆ। ਚਲੋ ਠੀਕ ਆ, ਮੰਗਾਂ ਮੰਨਣੀਆਂ ਨਾ ਮੰਨਣੀਆਂ ਉਹ ਵੱਖਰੀ ਗੱਲ ਹੁੰਦੀ ਹੈ। ਇਹ ਮੀਟਿੰਗ ਦੇ ਵਿਚਾਲਿਓਂ ਭੱਜਿਆ। ਉਸ ਤਰੀਕੇ ਨਾਲ ਸਾਨੂੰ ਪਤਾ ਸੀ ਰੇਡਾਂ ਹੋਣਗੀਆਂ, ਅਸੀਂ ਆਪਦਾ ਉਦੋਂ ਪਹਿਲਾਂ ਹੀ ਨਿਕਲ ਗਏ ਸੀਗੇ ਵੀ ਪੁਲਿਸ ਆਊਗੀ, ਤੇ ਪੁਲਿਸ ਆਈ ਹੈ ਤਿੰਨ ਵਜੇ, ਗੇਟ ਭੰਨੇ ਆ, ਖੜਕਾਏ ਆ, ਗੇਟ ਖੜਕਾ ਕੇ ਤੇ ਘਰੇ ਵੜੇ ਆ, ਤਲਾਸ਼ੀ ਲਈ ਹੈ ਤੇ ਅਸੀਂ ਘਰ ਦੇ ਵਿੱਚ ਨਹੀਂ ਸੀ।
ਇਸ ਤਰ੍ਹਾਂ ਕਿਉਂ ਗ੍ਰਿਫਤਾਰ ਕੀਤੀਆਂ? ਜਿਵੇਂ ਤੁਸੀਂ ਕਹਿੰਦੇ ਹੋ ਵੀ ਤਿੰਨ ਵਜੇ ਹੀ ਪਹੁੰਚ ਗਏ, ਜਿਵੇਂ ਅੱਤਵਾਦੀ ਕੋਈ ਗ੍ਰਿਫਤਾਰ ਕਰਨਾ, ਗੈਂਗਸਟਰ ਫੜਨਾ ਹੋਵੇ ਜਿਵੇਂ, ਹਨਾ?
ਉਹ ਚ ਹੁਣ ਰਣਜੀਤ ਸਿੰਘ, ਇਹ ਤਾਂ ਹੁਣ ਤੁਹਾਨੂੰ ਵੀ ਪਤਾ, ਜਿਹੜਾ ਆਦਾ ਸੀ ਆਮ ਕਿਸਾਨਾਂ ਦਾ ਮੁੰਡਾ ਹੈ, ਮੈਨੂੰ ਗੇੜਾ ਪਾਉਣਾ ਆਉਂਦਾ ਇੰਜਣ ਨੂੰ, ਮੈਨੂੰ ਗੋਭੀ ਬੀਜਣੀ ਆਉਂਦੀ ਹੈ, ਮੈਨੂੰ ਲਸਣ ਬੀਜਣਾ ਆਉਂਦਾ, ਮੈਂ ਆਮ ਮਹਿੰਦਰ ਮਾਸਟਰ ਜੀ ਦਾ ਬੇਟਾ ਹਾਂ। ਇਹ ਆਮ ਘਰ ਦੀ ਨਿਸ਼ਾਨੀ ਹੈ। ਇਹ ਜਿਹੜੇ ਆਮ ਪਿੰਡਾਂ ਤੋਂ ਸਰਕਾਰ ਚੱਲਦੀ ਸੀ, ਸੱਥਾਂ ਤੋਂ, ਗਲੀਆਂ ਤੋਂ, ਸ਼ਹਿਰਾਂ ਤੋਂ, ਉਹਦੀ ਨਿਸ਼ਾਨੀ ਹੈ।
ਅੱਜ ਇਹ ਲੋਕਤੰਤਰ ਨੂੰ, ਵੈਸੇ ਤਾਂ ਲੋਕਤੰਤਰ ਰਿਹਾ ਨਹੀਂਗਾ, ਚਲੋ ਮੰਨ ਲੈਨੇ ਆ, ਅੱਜ ਗਲਾ ਘੋਟਣ ਤੇ ਹੋਇਆ, ਲੋਕਾਂ ਨਾਲ ਟਕਰਾ ਲੈਣ ਤੋਂ ਹੋਇਆ। ਤੇ ਭਗਵੰਤ ਮਾਨ ਸਾਹਿਬ ਸੰਭਲ ਜਾ, ਮਾਂਜਾ ਜਾਏਗਾ। ਪਹਿਲਾਂ ਪੱਤਰਕਾਰਾਂ ਨਾਲ, ਚਾਹੇ ਉੱਥੇ ਸਦਨ ਦੇ ਵਿੱਚ A B C channel ਨੂੰ ਪਾਸ ਨਾ ਦੇਣਾ ਹੋਵੇ, ਚਾਹੇ ਮਨਿੰਦਰ ਵਾਲਾ ਮਸਲਾ ਹੋਵੇ, ਥੁੱਕ ਕੇ ਚੱਟਿਆ ਇਹਨੇ ਵਾਰ-ਵਾਰ। ਉਹ ਚਾਰ ਦਿਨ ਨਹੀਂ ਹੋਏ ਜੇ ਸੰਯੁਕਤ ਕਿਸਾਨ ਮੋਰਚੇ ਦਾ ਮੋਰਚਾ ਦਿੱਲੀ ਚੰਡੀਗੜ੍ਹ ਵੱਲ ਜਾ ਰਿਹਾ ਸੀ ਤੇ ਉਹਨੂੰ ਅੱਜ ਕਿਸਾਨਾਂ ਨੂੰ ਘਰਾਂ ਦੇ ਵਿੱਚ ਰੇਡਾਂ ਮਾਰ ਕੇ ਵੀ ਖਣੀ ਮੈਂ ਗ੍ਰਿਫਤਾਰ ਕਰਕੇ ਐਂ ਮੋਰਚਾ ਬੰਦ ਕਰਾ ਲੇਗਾ ਤੂੰ? ਲੋਕਾਂ ਤੋਂ ਵੱਡਾ ਹੈ, ਐਂ ਲੋਕ ਤੱਕ ਲੋਕ ਲੋਕ ਤਾਕਤ ਨਾਲ ਟਕਰਾ ਲੇਗਾ ਤੂੰ? ਇਹ ਵੱਡੇ ਵੱਡੇ ਮੁੜ ਗਏ ਬਈ। ਇਹ ਲੋਕ ਤਾਕਤ ਨੇ ਤਾਂ ਸੁਪਰੀਮ ਕੋਰਟ ਦੇ ਮੂੰਹ ਮੋੜ ਤੇ, ਇਹ ਲੋਕਤੰਤਰ ਲੋਕ ਤਾਕਤ ਨੇ ਤਾਂ ਸੈਂਟਰ ਸਰਕਾਰ ਦੇ ਮੂੰਹ ਮੋੜ ਤੇ, ਇਹ ਲੋਕ ਤਾਕਤ ਨੇ ਤਾਂ ਸਿਕੰਦਰ ਬਾਦਸ਼ਾਹ ਵਰਗੇ ਮੋੜ ਤੇ। ਤੂੰ ਉਹਨਾਂ ਤੋਂ ਵੱਡਾ ਹੈ, ਤੂੰ ਕਿਹੜੇ ਬਾਗ ਦੀ ਮੂਲੀ ਹੈ? ਭਗਵੰਤ ਮਾਨ ਸਿਆਂ ਸੰਭਲ ਜਾ। ਅੱਜ ਰਣਜੀਤ ਸਿਆਂ, ਅੱਜ ਉਹ ਕਿਸਾਨ ਹੈ ਜਿਨ੍ਹਾਂ ਨੇ ਦੇਸ਼ ਦੀ ਭੁੱਖਮਰੀ ਦੂਰ ਕੀਤੀ ਹੈ। ਕੀ ਅਸੀਂ ਅੱਤਵਾਦੀ ਸੀ? ਕੀ ਅਸੀਂ ਨਸ਼ਾ ਤਸਕਰ ਸੀ? ਕੀ ਅਸੀਂ ਗੈਂਗਸਟਰ ਸੀ? ਕੀ ਸਾਡੇ ਖਿਲਾਫ ਕੰਪਲੇਂਟ ਸੀ? ਕੀ ਅਸੀਂ ਗੁਨਾਹ ਕੀਤਾ ਸੀ? ਸਾਡੇ ਘਰੇ ਢਾਈ ਢਾਈ ਵਜੇ ਤੁਸੀਂ ਚੱਕ ਕੇ ਪੁਲਿਸ ਦੀਆਂ ਰੇਡਾਂ ਮਰਾਈਆਂ, ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੀ ਗੱਲ ਬਈ, ਕੀ ਗੁਨਾਹ ਕੀਤਾ? ਸਾਡੇ ਪਰਿਵਾਰਾਂ ਨੂੰ ਆ ਕੇ ਆਂਹਦੇ ਤੁਸੀਂ ਬਾਹਰ ਨਹੀਂ ਖੋਲ੍ਹਿਆ। ਕਿਉਂ ਅਸੀਂ ਤੁਹਾਡੀ ਉਡੀਕ 'ਚ ਬੈਠੇ ਹਾਂ ਵੀ ਪੁਲਿਸ ਆਊਗੀ ਢਾਈ ਵਜੇ ਭਗਵੰਤ ਮਾਨ ਦੀ ਤਾਂ ਅਸੀਂ ਬਾਹਰ ਖੋਲ੍ਹਣਾ? ਨਹੀਂ ਖੋਲ੍ਹਦੇ ਅੱਧੀ ਰਾਤ। ਕੀ ਮਤਲਬ ਬਈ ਸਾਡੇ ਘਰੇ ਆਉਣ ਦਾ? ਕੀ ਗੁਨਾਹ ਕੀਤਾ? ਅਸੀਂ ਲੋਕਾਂ ਦੀ ਆਵਾਜ਼ ਚੱਕਦੇ ਹਾਂ, ਹੱਕ ਦੀ ਤੇ ਸੱਚ ਦੀ ਆਵਾਜ਼ ਚੱਕਦੇ ਹਾਂ, ਕਿਰਤੀ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਆਵਾਜ਼ ਚੱਕਦੇ ਹਾਂ। ਇਹ ਇਸ ਤਰ੍ਹਾਂ ਸਰਕਾਰਾਂ ਨਹੀਂ, ਇਹਦਾ ਚਿੱਠਾ ਸਾਹਮਣੇ ਆ ਗਿਆ। ਪੰਜਾਬ ਦੇ ਲੋਕਾਂ ਨੂੰ ਆਂਹਦੇ ਇਹਨੂੰ ਪਛਾਣ ਲਓ ਵੀ ਆਹ ਪਿੰਡਾਂ ਤੋਂ ਜਿਹੜੀ ਸ਼ਹਿਰਾਂ ਤੋਂ ਸਰਕਾਰ ਚੱਲਣੀ ਸੀ, ਵੀ ਭਗਵੰਤ ਮਾਨ ਦਾ ਚਿੱਠਾ ਆਹ ਹੈ, ਡੰਡੇ ਨਾਲ ਚਲਾ ਲਿਆ। ਸੱਤਾ ਦਾ ਨਸ਼ਾ ਇੰਨਾ ਮਾੜਾ ਹੁੰਦਾ ਹੈ, ਇੰਨਾ ਸੱਤਾ ਦੇ ਵਿੱਚ ਅੰਨ੍ਹਾ ਨਾ ਹੋ। ਇੱਥੇ ਵੱਡੇ ਵੱਡੇ ਆ ਕੇ ਚਲੇ ਗਏ ਐ। ਇੰਨਾ ਨਸ਼ਾ ਸੱਤਾ ਦਾ ਮਾੜਾ ਹੁੰਦਾ। ਭਗਵੰਤ ਮਾਨ ਸਿਆਂ, ਇਹ ਤੇਰੇ ਪੌਣੇ ਦੋ ਸਾਲ ਰਹਿ ਗਏ, ਤੇਰਾ ਮੁੜ ਕੇ ਨਾਮੋ ਨਿਸ਼ਾਨ ਨਹੀਂ ਥਿਆਉਣਾ। ਤੈਨੂੰ ਲੋਕ ਪਿੰਡਾਂ ਦੀਆਂ ਗਲੀਆਂ ਵਿੱਚ ਦੀ ਦਵਲਣਗੇ। ਤੁਹਾਨੂੰ ਪਿੰਡਾਂ 'ਚ ਲੋਕਾਂ ਨੇ ਵੜਨ ਨਹੀਂ ਦੇਣਾ, ਜਿਹੜੇ ਤੁਹਾਡੇ ਹਾਲਾਤ ਬਣੇ ਪਏ ਐ। ਆਹ ਮੰਗਾਂ ਜਿਹੜੀਆਂ ਤੂੰ ਪੋਸਟਾਂ ਪਾਉਂਦਾ, ਤੂੰ ਕਿਸਾਨ ਜਥੇਬੰਦੀਆਂ ਪ੍ਰਤੀ ਤੇ ਕਿਸਾਨਾਂ ਪ੍ਰਤੀ ਲੋਕਾਂ ਨੂੰ ਤੂੰ ਟਕਰਾਅ ਵਾਲੀ ਗੱਲ ਕਰਦਾ, ਤੂੰ ਉਹਨਾਂ 'ਚ ਮਤਲਬ ਕਿ ਭੜਾਸ ਪਾਉਂਦਾ ਵੀ ਇਹ ਤਾਂ ਜਾਣਬੁੱਝ ਕੇ ਸੜਕਾਂ ਜਾਮ ਕਰਦੇ ਆ। ਆਹ ਮੰਗਾਂ ਤੇਰੇ ਨਾਲ ਹੈ। ਜਿਹੜਾ ਝੋਨੇ ਦੀ ਲੁੱਟ ਹੋਈ ਆ ਦਿਨ ਦਿਹਾੜੇ ਕਿਸਾਨਾਂ ਦੀ, ਉਹਨਾਂ ਨੂੰ ਨਹੀਂ ਪਤਾ ਸਾਡੀ ਲੁੱਟ ਹੋਈ ਹੈ। ਜਿਹੜੇ ਲੋਕ ਸੜਕਾਂ ਉੱਤੇ ਦੀ ਸਾਡੀ ਮਜਬੂਰੀ ਆ ਧਰਨਾ ਲਾਉਣਾ, ਸਾਡਾ ਸ਼ੌਂਕ ਹੈ? ਕਿਹਦਾ ਜੀ ਕਰਦਾ ਜਾ ਕੇ ਸੜਕ 'ਚ ਪਈਏ? ਕਿਹਦਾ ਜੀ ਕਰਦਾ ਉੱਤੇ ਗੱਦਾ ਰੱਖ ਕੇ ਇੱਥੇ ਫਰਸ਼ ਤੇ ਪੈਣ ਨੂੰ? ਕਿਹਦਾ ਜੀ ਕਰਦਾ ਰਾਤ ਦੇ ਦੋ ਵਜੇ ਘਰੋਂ ਭੱਜਣ ਨੂੰ? ਕਿਹਦਾ ਜੀ ਕਰਦਾ ਸੱਪਾਂ ਦੀਆਂ ਸਿਰੀਆਂ ਤੇ ਪੈਣ ਨੂੰ? ਸਾਡੀ ਦਿਨ ਦਿਹਾੜੀ ਝੋਨੇ ਦੀ ਲੁੱਟ ਹੋਈ, ਉਹ ਅਸੀਂ ਪੁੱਛਣਾ ਸੀ ਵੀ ਉਹ ਝੋਨਾ ਫੇਰ ਆ ਗਿਆ। ਉਹ ਇੱਕ ਜੂਨ ਨੂੰ ਝੋਨਾ ਲਾਉਣ ਦੀ ਪਹਿਲਾਂ ਤਾਂ ਸਾਨੂੰ ਮਨਜ਼ੂਰੀ ਦਿੱਤੀ ਜਾਵੇ। ਦੂਜਾ ਅਸੀਂ ਕਿਹੜਾ ਝੋਨਾ ਲਾਈਏ, ਅਸੀਂ ਝੋਨਾ ਦੂਜਾ ਲਾਈਏ ਕਿਹੜਾ? ਜਿਹੜਾ ਝੋਨੇ ਦੀ ਸਾਨੂੰ ਮਨਜ਼ੂਰੀ ਤਾਂ ਦਿਓ। ਸਾਡੇ ਘਰਾਂ 'ਚ ਤਾਂ ਰੇਡਾਂ ਮਰਾ ਰਹੇ ਹੋ, ਉਹ ਝੋਨੇ ਦੀ ਮਨਜ਼ੂਰੀ ਦੇ ਦਿਓ, ਇੱਕ ਜੂਨ ਲਾ ਲਈਏ।
ਦੂਜੀ ਗੱਲ ਆ, ਕਿਹੜਾ ਝੋਨਾ ਲਾਈਏ? ਤੁਸੀਂ ਪੀ ਆਰ ਇੱਕ ਸੌ ਛੱਬੀ ਕਿਹਾ ਸੀ, ਪੀ ਆਰ ਇੱਕ ਸੌ ਛੱਬੀ ਤੁਸੀਂ ਖਰੀਦਿਆ ਨਹੀਂ, ਉਹਦੀਆਂ ਕਾਟਾਂ ਲੱਗੀਆਂ, ਤੇ ਹੁਣ ਤੁਸੀਂ ਸਾਨੂੰ ਇਹ ਤਾਂ ਦੱਸ ਦਿਓ ਵੀ ਅਸੀਂ ਲਾਈਏ ਕਿਹੜਾ। ਇਹ ਮਸਲਾ ਸੀ, ਸਮਾਰਟ ਮੀਟਰਾਂ ਦਾ ਮਸਲਾ ਸੀ, ਦੂਜਾ ਜਿਹੜਾ ਇਹਦੇ ਨਾਲ ਛੇ ਫਸਲਾਂ ਤੇ ਐਮ ਐਸ ਪੀ ਦਾ ਮਸਲਾ ਸੀ। ਖੇਤੀ ਖਰੜਾ ਬਿਲਕੁਲ ਵਧੀਆ ਕੀਤਾ ਤੁਸੀਂ ਰੱਦ ਕਰਤਾ, ਸੈਂਟਰ ਨੇ ਭੇਜਿਆ, ਤੁਸੀਂ ਸੈਸ਼ਨ ਸੱਦ ਕੇ ਰੱਦ ਕਰਤਾ। ਪਹਿਲਾਂ ਤੁਸੀਂ ਲੁਕਾਈ ਰੱਖਿਆ, ਜਦੋਂ ਪਤਾ ਲੱਗ ਗਿਆ ਮੋਰਚਾ ਆ ਰਿਹਾ ਤੁਸੀਂ ਰੱਦ ਕਰਤਾ, ਚੰਗਾ ਕੀਤਾ। ਜਿਹੜਾ ਤੁਸੀਂ ਸੈਂਟਰ ਦੀ ਮੰਗ ਸੀ ਬਿਲਕੁਲ ਉਹ ਰੱਦ ਕੀਤੀ, ਜਿਹੜੀਆਂ ਤੁਹਾਡੇ ਨਾਲ ਮੰਗਾਂ ਉਹ ਕਦੋਂ ਲਾਗੂ ਕਰੋਗੇ? ਛੇ ਫਸਲਾਂ ਤੇ ਐਮਐਸਪੀ ਆਲੂਆਂ ਤੇ ਗੋਭੀਆਂ ਤੇ ਦਿਓ, ਅਸੀਂ ਝੋਨਾ ਲਾਉਣਾ ਹੀ ਨਹੀਂ ਚਾਹੁੰਦੇ। ਉਹ ਉਹ ਉਹ
ਇਹ ਹੋ ਕਿਹਦੇ ਇਸ਼ਾਰੇ ਤੇ ਰਿਹਾ ਸਾਰਾ ਕੁਝ, ਤੁਹਾਨੂੰ ਕਿਵੇਂ ਲੱਗਦਾ? ਭਗਵੰਤ ਮਾਨ ਤਾਂ ਨਹੀਂ ਇਕੱਲਾ ਕਰ ਰਿਹਾ?
ਨਹੀਂ ਨਹੀਂ, ਇਹ ਸਾਰੇ ਹੀ ਆ ਯਾਰ, ਕੇਂਦਰ ਵੀ ਰਲੀ ਇਹਨਾਂ ਨਾਲ, ਸਾਰੇ ਇੱਕ ਥਾਲੀ ਦੇ ਚੱਟੇ ਵੱਟੇ ਨੇ। ਅਸੀਂ ਆਖਦੇ ਆ ਵੀ ਤੁਹਾਡੇ ਨਾਲ ਜਿਹੜੀਆਂ ਮੰਗਾਂ ਉਹ ਤਾਂ ਸਾਡੇ ਨਾਲ ਨਿਬੜੋ ਨਾ। ਛੇ ਫਸਲਾਂ ਦਾ ਹੋਇਆ, ਝੋਨੇ ਦੀ ਲਵਾਈ ਦਾ ਹੋਇਆ, ਝੋਨਾ ਕਿਹੜਾ ਲਾਈਏ ਉਹ ਹੋਇਆ, ਸਮਾਰਟ ਮੀਟਰਾਂ ਦਾ ਹੋਇਆ, ਤੇ ਜਿਹੜੀ ਨਵੀਂ ਖੇਤੀ ਨੀਤੀ ਸੀਗੀ ਜਿਹੜੀ ਵੀਹ ਸੌ ਤੇਈ ਚ ਗੱਲਾਂ ਹੋਈਆਂ, ਤੁਹਾਨੂੰ ਖਰੜੇ ਦਿੱਤੇ ਆ ਵੀ ਉਹ ਰੇਹਾਂ ਸਪਰੇਹਾਂ ਸਸਤੀਆਂ ਮਿਲਣ, ਇੱਕ ਨਵੀਂ ਖੇਤੀ ਨੀਤੀ ਕਿਸਾਨਾਂ ਲਈ ਬਣਾਈ ਜਾਵੇ, ਫਸਲਾਂ ਦਾ ਬੀਮਾ ਹੋਵੇ। ਅਨੇਕਾਂ ਮੰਗਾਂ ਨੇ ਪੰਜਾਬ ਸਰਕਾਰ ਨਾਲ, ਉਹ ਮੰਗਾਂ ਤੇ ਅਸੀਂ ਜਾ ਰਹੇ ਹਾਂ। ਸੈਂਟਰ ਨਾਲ ਵੀ ਰਹਿੰਦੀਆਂ, ਅਸੀਂ ਕਦੋਂ ਦੇ ਸਾਡੀਆਂ ਨਹੀਂ ਰਹਿੰਦੀਆਂ, ਪਰ ਤੂੰ ਲੋਕਾਂ ਨੂੰ ਪੋਸਟਾਂ ਪਾ ਕੇ ਗੁੰਮਰਾਹ ਕਰਨਾ ਚਾਹੁੰਦਾ ਵੀ ਇਹ ਤਾਂ ਸੈਂਟਰ ਨਾਲ ਮੰਗਾਂ ਨੇ ਤੇ ਪੰਜਾਬ ਦੀ ਗਲ ਦੀ ਹੱਡੀ ਇਹ ਬਣ ਰਹੇ ਨੇ ਸੜਕਾਂ ਰੋਕ ਕੇ, ਤੇ ਤੂੰ ਆਪ ਹੀ ਆਦਾ ਹੁੰਦਾ ਸੀ।
ਕਹਿੰਦੇ ਦੂਜੇ ਕਾਰੋਬਾਰ ਤਬਾਹ ਹੁੰਦੇ ਆ ਕਹਿੰਦੇ ਇਸ ਤਰੀਕੇ ਦੇ ਨਾਲ।
ਯਾਰ ਅਸੀਂ ਕੀ ਤਾਂ ਕਾਰੋਬਾਰ ਤਬਾਹ ਕਰਦੇ ਹਾਂ? ਸਾਨੂੰ ਆਦੇ ਫੈਕਟਰੀਆਂ ਨਹੀਂ ਆਉਣ ਦਿੰਦੇ, ਕੰਪਨੀਆਂ ਨਹੀਂ ਆਉਣ ਦਿੰਦੇ। ਆ ਜਿਹੜੀ ਭਾਰਤਮਾਲਾ ਵਾਲੀ ਪ੍ਰੋਜੈਕਟ ਸੜਕ ਬਣੀ ਹੈ, ਇਹਦਾ ਕੀ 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 ਸਾਨੂੰ ਇਹਦਾ ਲਾਭ ਕੀ ਹੈ? ਸਾਡਾ ਬਲਦ ਵਾਲਾ ਗੱਡਾ ਉੱਤੇ ਸਾਡਾ ਨਹੀਂ ਚੜ ਸਕਦਾ, ਮੈਸੀ ਟਰੈਕਟਰ ਸਾਡਾ ਨਹੀਂ ਚੜ ਸਕਦਾ, ਕਾਰ ਜੀਪ ਮੋਟਰਸਾਈਕਲ ਸਾਡੀ ਨਹੀਂ ਚੜ ਸਕਦੀ। ਉਹ ਸੜਕ ਤੋਂ ਅਸੀਂ ਸਿਰ ਸਿਰ 'ਚ ਮਾਰਨੀ ਹੈ? ਸਾਡੀਆਂ ਤਾਂ ਉਹ ਜ਼ਮੀਨਾਂ ਲੈ ਗਈ ਖੋਹ ਕੇ। ਸਾਡਾ ਤਾਂ ਜਿਹਦੇ ਪੰਜ ਕਿੱਲੇ ਵਾਹਣ ਸੀ, ਢਾਈ ਕਿੱਲੇ ਉਹਦੇ ਜਦੋਂ ਆ ਗਏ ਤੇ ਢਾਈ ਇੱਧਰ ਰਹਿ ਗਏ, ਨਾ ਉਹਨੂੰ ਪਾਣੀ ਆ, ਨਾ ਪੱਖਾ, ਨਾ ਬੋਰ, ਨਾ ਮੋਟਰ, ਨਾ ਛੋਟਰ, ਉਹਦੇ ਉੱਪਰ ਤਾਂ ਕੁਛ ਨਹੀਂ, ਉਹਦੀ ਤਾਂ ਉਹ ਵੀ ਬੰਜਰ ਬਣਾਤੀ। ਸਾਡੀਆਂ ਤਾਂ ਜ਼ਮੀਨਾਂ ਗਈਆਂ, ਅਸੀਂ ਕਦੋਂ ਆਦੇ ਆ? ਉਹ ਭਾਰਤਮਾਲਾ ਦਾ ਦੱਸ ਦਿਨ ਵੀ ਸਾਨੂੰ ਕੀ ਲਾਭ ਹੋਇਆ। ਇਹ ਸਭ ਜਥੇਬੰਦੀਆਂ ਨੂੰ, ਕਿਸਾਨ ਲਹਿਰ ਨੂੰ ਦਬਾਉਣਾ ਚਾਹੁੰਦੇ ਆ, ਕਿਸਾਨ ਲਹਿਰ ਨੂੰ ਨੱਪਣਾ ਚਾਹੁੰਦੇ ਆ, ਕਿਸਾਨ ਲਹਿਰ ਨੂੰ ਬਦਨਾਮ ਕਰਨਾ ਚਾਹੁੰਦੇ ਆ। ਇਹ ਭਗਵੰਤ ਮਾਨ ਸਿਆਂ ਐ ਨਹੀਂ ਹੋਣਾ। ਇਹ ਲਹਿਰ ਆ ਜਿਹੜੀ, ਇਹ ਲਹਿਰਾਂ ਕਿਤੇ ਨਹੀਂ ਦੱਬੀਆਂ, ਇਹ ਲਹਿਰਾਂ ਤੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ ਤੇ ਸੰਘਰਸ਼ਾਂ ਦੇ ਵਿੱਚ ਦੇ ਲੰਘਦੇ ਰਹਿੰਦੇ ਨੇ। ਪਰ ਜੇ ਤੂੰ ਕਹੇਂਗਾ ਮੈਂ ਲਹਿਰਾਂ ਨੂੰ ਦੱਬ ਲੂੰਗਾ, ਇਹ ਭੁੱਲ ਜਾ, ਤੂੰ ਖੁਦ ਆਪ ਦੱਬਿਆ ਜਾਏਗਾ। ਲਹਿਰਾਂ ਨੂੰ ਦੱਬਦਾ ਦੱਬਦਾ, ਇਹ ਲੋਕਾਂ ਨੂੰ ਦੱਬਦਾ ਦੱਬਦਾ। ਇਹ ਆਪ ਆਦਾ ਹੁੰਦਾ ਸੀ ਮੇਰੇ ਘਰ ਵੱਲ ਆਓ।
ਜਿਹੜੀ ਉਹ ਕਾਲ ਦਿੱਤੀ ਹੈ ਪੰਜ ਵਾਲੀ, ਫਿਰ ਉਹ ਪੂਰੀ ਹੋਊਗੀ, ਇਕੱਠ ਹੋਊਗਾ ਵੱਡਾ?
ਬਾਈ ਯਾਰ ਕੋਈ ਸ਼ੱਕ ਹੈ? ਬਿਲਕੁਲ, ਭਾਵਾਂ ਯਾਰ ਹਿੱਕ 'ਚ ਗੋਲੀ ਮਾਰਨ, ਭਾਵਾਂ ਜੇਲ੍ਹਾਂ ਭੇਜ ਦੇਣ, ਭਾਵਾਂ ਪਰਚੇ ਦਰਜ ਕਰ ਦੇਣ, ਬਿਲਕੁਲ ਜਿਵੇਂ ਆਗੂ ਕਹਿਣਗੇ ਉਵੇਂ ਫੁੱਲ ਚੜਾਵਾਂਗੇ। ਇਹ ਆਦਾ ਹੁੰਦਾ ਸੀ ਮੇਰੇ ਘਰ ਬੰਨੀ ਆਓ, ਇਹ ਸੜਕਾਂ ਜਾਮ ਕਰ ਲੈਂਦੇ ਆ, ਰਸਤਿਆਂ 'ਚ ਨਾ ਬੈਠੋ, ਤੇ ਅਸੀਂ ਤਾਂ ਇਹਦੇ ਘਰ ਨਹੀਂ ਤਾਂ ਜਾਈ ਜਾਂਦੇ ਸੀ। ਤੇ ਇਹਨੂੰ ਪਹਿਲੀਆਂ 'ਚ ਕਿਉਂ ਭਾਜੜਾਂ ਪੈ ਗਈਆਂ? ਅਜੇ ਤਾਂ ਪਹੁੰਚੀ ਨਹੀਂ, ਅਜੇ ਤਾਂ ਘਰਾਂ 'ਚੋਂ ਹੀ ਨਹੀਂ ਤੁਰੇ, ਪਹਿਲੀਆਂ 'ਚ ਹੀ ਭਾਜੜਾਂ ਪੈ ਗਈਆਂ, ਪਹਿਲੀਆਂ 'ਚ ਹੀ ਘਬਰਾ ਗਿਆ, ਪਹਿਲੀਆਂ 'ਚ ਹੀ ਬਲੱਡ ਪ੍ਰੈਸ਼ਰ ਵਧਾ ਗਿਆ। ਸਹਿਣਸ਼ੀਲਤਾ ਰੱਖ, ਸਾਢੇ ਤਿੰਨ ਕਰੋੜਾਂ ਲੋਕਾਂ ਦਾ ਮੁੱਖ ਮੰਤਰੀ ਐ ਪਤੰਦਰਾ, ਮਾੜਾ ਮੋਟਾ ਤਾਂ ਹਾਜ਼ਮਾ ਰੱਖ। ਤੇ ਅਸੀਂ ਆਖਦੇ ਅਸੀਂ ਸੜਕਾਂ ਰੋਕਣਾ ਹੀ ਨਹੀਂ ਚਾਹੁੰਦੇ। ਹੁਣ ਇਹ ਰਕਾਊਗਾ, ਅਸੀਂ ਇਕੱਠੇ ਹੋ ਕੇ ਤੁਰਾਂਗੇ, ਜਿੱਥੇ ਰੋਕਣਗੇ ਅਸੀਂ ਉੱਥੇ ਸੜਕਾਂ ਤੇ ਬੈਠਾਂਗੇ। ਫਿਰ ਇਹ ਨਾ ਹੋਵੇ ਜਿਵੇਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਊਗੀ ਕਿਤੇ ਸਾਰਾ ਪੰਜਾਬ ਜਾਮ ਹੋ ਜੇ, ਉਹਦਾ ਜ਼ਿੰਮੇਵਾਰ ਇਹ ਮੁੱਖ ਮੰਤਰੀ ਹੋਊਗਾ, ਇਹ ਇਹ ਇਹਦਾ ਤਰੀਕਾ ਕਾਲ ਹੋਊਗਾ, ਇਹ ਇਹ ਜਿਸ ਤਰੀਕੇ ਨਾਲ ਇਹ ਚੱਲ ਰਿਹਾ ਇਹ ਆਪ ਜ਼ਿੰਮੇਵਾਰ ਹੋਊਗਾ, ਭਗਵੰਤ ਮਾਨ ਜ਼ਿੰਮੇਵਾਰ ਹੋਊਗਾ, ਇਹਦੇ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਸਾਡੀ ਤਾਂ ਮਜਬੂਰੀ ਆ, ਸਾਡਾ ਕਿੱਤਾ ਬਚਾਉਣਾ, ਅਸੀਂ ਆਪਦੀਆਂ ਜ਼ਮੀਨਾਂ ਬਚਾਉਣੀਆਂ, ਸਾਡੀ ਮਜਬੂਰੀ ਹੈ ਧਰਨਾ ਲਾਉਣਾ। ਕਿਸੇ ਦਾ ਜੀਅ ਨਹੀਂ ਕਰਦਾ ਰਣਜੀਤ ਜਾ ਕੇ ਸੱਪਾਂ ਦੀਆਂ ਸਿਰੀਆਂ ਤੇ ਪੈਣਾ, ਕਿਸੇ ਦਾ ਜੀਅ ਨਹੀਂ ਕਰਦਾ ਉਹਦਾ ਘਰ ਛੱਡ ਕੇ ਉਹਦੇ ਬੱਚੇ ਛੱਡ ਕੇ ਸੜਕਾਂ ਤੇ ਰਹਿਣਾ। ਇਹ ਸਾਡੀ ਮਜਬੂਰੀ ਆ, ਸਾਡੀਆਂ ਜ਼ਮੀਨਾਂ ਜਾ ਰਹੀਆਂ, ਸਾਡੀਆਂ ਮੰਡੀਆਂ ਜਾ ਰਹੀਆਂ, ਸਾਡੀਆਂ ਮੰਡੀਆਂ ਖਤਮ ਕਰਤੀਆਂ। ਤੇ ਭਗਵੰਤ ਮਾਨ ਸਿਆਂ ਪੌਣੇ ਦੋ ਸਾਲ ਰਹਿ ਗਏ, ਸੋਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ ਜਿਹੜੇ ਤੁਹਾਡੇ ਹਾਲਾਤ ਬਣੇ ਪਏ ਆ, ਜਿਵੇਂ ਸੋਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ।
ਗਰੰਟੀਆਂ ਦਿੰਦੇ ਸੀ, ਹੁਣ ਤਾਂ ਧੀਆਂ ਪੁੱਤਾਂ ਦੀਆਂ ਸਹੁੰਆਂ ਦੇਣ ਲੱਗ ਗਏ ਬਾਈ।
ਬਾਈ ਬਾਈ ਇੱਕ ਮਿੰਟ ਬਾਈ, ਜਿਹੜਾ ਬੰਦਾ ਐਂ ਆਦੇ ਐ ਵੀ ਮੈਂ ਲੀਡਰ ਸਹੁੰ ਨਹੀਂ ਪਾਉਂਦਾ ਹੁੰਦਾ, ਲੀਡਰੀ ਤਾਂ ਦਿਖਾਈ ਜਾਂਦੀ ਆ, ਉਹ ਲੀਡਰ ਸਹੁੰ ਨਹੀਂ ਪਾਉਂਦਾ ਹੁੰਦਾ, ਫਿਰ ਵੀ ਮੈਂ ਸਹੁੰ ਪਾਉਂਦੀ। ਜਿਹੜੇ ਇਹ ਪੁੱਤਾਂ ਦੀਆਂ ਸਹੁੰਆਂ ਪਾਉਣ ਤੇ ਆ ਗਏ, ਜਿਨ੍ਹਾਂ ਦੇ ਹਾਲਾਤ ਇਹ ਬਣ ਗਏ, ਵੇਖੋ ਅੱਜ ਉਹਨਾਂ ਨੂੰ ਪੁੱਤਾਂ ਦਾ ਸਹਾਰਾ ਲੈਣਾ ਪੈ ਰਿਹਾ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੀ ਪਾਰਟੀ ਨੂੰ ਬਚਾਉਣ ਵਾਸਤੇ, ਆਪਣੇ ਆਪ ਨੂੰ ਬਚਾਉਣ ਵਾਸਤੇ ਵਿਧਾਇਕਾ ਸਾਹਿਬ ਨੂੰ ਪੁੱਤਾਂ ਦਾ ਸਹਾਰਾ ਲੈਣਾ ਪੈ ਰਿਹਾ। ਆਦੇ ਸੀ ਵੀ ਇਹਦੇ ਬਾਨਵੇਂ ਤਾਂ ਜੇਬ 'ਚ ਹੈਗੇ ਹੈਗੇ ਆ, ਅਸੀਂ ਆਦੇ ਸੀ ਮਾੜਾ ਮੋਟਾ ਦਿਮਾਗ ਇਹਦਾ ਸੈੱਟ ਹੋਊਗਾ ਤਾਂ ਬਾਨਵੇਂ ਨਾਲੋਂ ਵੀ ਟੱਪ ਗਿਆ। ਇਹ ਤਾਂ ਮਾਨ ਸਿੰਘ ਸੰਤੁਲਨ ਹੀ ਖੋ ਬੈਠਾ ਆਪਦਾ। ਜਿਹੜੀ ਬੱਸ ਦਾ ਡਰਾਈਵਰ ਆ ਮਾਨ ਸਿੰਘ ਸੰਤੁਲਨ ਆਪਦਾ ਖੋ ਬੈਠੇ, ਉਹ ਬੱਸ ਹੀ ਸਿੱਟੂ ਗਈ। ਤੇ ਇਹ ਸਾਢੇ ਤਿੰਨ ਕਰੋੜ ਲੋਕਾਂ ਦਾ ਜਿਹੜਾ ਹੈ ਡਰਾਈਵਰ ਹੈ ਜਿਹੜਾ, ਇਹ ਮਾਨ ਸਿੰਘ ਸੰਤੁਲਨ ਆਪਦਾ ਖੋ ਬੈਠਾ ਹੈ, ਇਹ ਪੰਜਾਬ ਨੂੰ ਸੁੱਟੂ ਗਈ। ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹਾ ਡਰਾਈਵਰ ਮਿਲ ਗਿਆ, ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹੇ ਨੁਮਾਇੰਦੇ ਮਿਲ ਗਏ, ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹੀ ਸਰਕਾਰ ਟੱਕਰੀ, ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹੇ ਆਮ ਲੋਕਾਂ ਦੇ ਘਰ ਮੁੰਡੇ ਟੱਕਰ ਗਏ, ਬਦਕਿਸਮਤੀ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹੇ ਨੁਮਾਇੰਦੇ ਚੁਣੇ ਗਏ ਹੈ, ਜਿਨ੍ਹਾਂ ਨੂੰ ਚੁਣ ਕੇ ਵਿਧਾਨ ਸਭਾ 'ਚ ਭੇਜਤੇ ਛਿਆਨਵੇਂ, ਤੇ ਛਿਆਨਵੇਂ ਗੂੰਗੇ ਹੋਏ ਪਏ ਐ, ਤੇ ਛਿਆਨਵੇਂ ਗੂੰਗੇ ਇਹ ਲਹਿਰ ਨੂੰ ਦੱਬਣਾ ਚਾਹੁੰਦੇ ਐ। ਇਹ ਲਹਿਰਾਂ ਕਿਤੇ ਨਹੀਂ ਦੱਬੀਆਂ, ਤੂੰ ਕਿਹੜੇ ਬਾਗ ਦੀ ਮੂਲੀ ਆ ਓਏ? ਇਹ ਲੋਕਾਂ ਨੇ ਸੁਪਰੀਮ ਕੋਰਟ ਮਨਜੀਤ ਧਨੇਰ ਜਿਉਂਦੀ ਜਾਗਦੀ ਮਿਸਾਲ ਹੈ, ਉਹ ਵੇਖੋ ਸੁਪਰੀਮ ਕੋਰਟ ਦਾ ਮੂੰਹ ਮੋੜ ਕੇ ਦੂਜੇ ਪਾਸੇ ਕਰਤਾ ਤੇ ਮਨਜੀਤ ਧਨੇਰ ਨੂੰ ਬਾਹਰ ਲਿਆਂਦਾ ਛਡਾ ਕੇ।
ਕਿਸਾਨਾਂ ਦੇ ਬਿਨਾਂ ਰੰਗਲਾ ਪੰਜਾਬ ਬਾਂਝੂ ਜਿਹੜਾ ਮਾਨ ਸਾਹਿਬ ਬਣਾਉਣਾ ਚਾਹੁੰਦੇ ਲੱਗਦਾ।
ਰੰਗਲਾ ਪੰਜਾਬ ਇਹਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਤੁਸੀਂ ਆਖਦੇ ਆ ਬਾਈ ਰੰਗਲਾ, ਪੈਰਾਂ ਤੋਂ ਲੈ ਕੇ ਸਿਰ ਤੱਕ ਖਾ ਗਏ ਪੰਜਾਬ ਨੂੰ, ਜਿਹੜਾ ਰਹਿੰਦਾ ਸੀ ਸਿਰ ਤੋਂ ਲੈ ਕੇ ਪੈਰਾਂ ਤੱਕ ਖਾ ਗਏ। ਪੰਜਾਬ ਪਹਿਲਾਂ ਪਝੱਤਰ ਪਝੱਤਰ ਸਾਲਾਂ 'ਚ ਤਿੰਨ ਲੱਖ ਕਰੋੜ ਦਾ ਕਰਜ਼ਾਈ ਸੀਗਾ, ਤਿੰਨ ਲੱਖ ਕਰੋੜ ਦਾ ਕਰਜ਼ਾਈ ਸੀ, ਤੇ ਜਿਹੜਾ ਅੱਜ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾਈ ਕਰਤਾ। ਤੇ ਜਿੱਦੇ ਨੂੰ ਇਹ ਜਾਣਗੇ ਉਹਦੇ ਨੂੰ ਛੇ ਲੱਖ ਕਰੋੜ ਤੇ ਪੰਜਾਬ ਨੂੰ ਲੈ ਕੇ ਜਾਣਗੇ। ਜਿੰਨਾ ਉਹਨਾਂ ਨੇ ਪਝੱਤਰ ਸਾਲਾਂ 'ਚ ਲੁੱਟਿਆ, ਇਹਨਾਂ ਨੇ ਉਹਨਾਂ ਪੰਜ ਸਾਲਾਂ 'ਚ ਪੰਜਾਬ ਨੂੰ ਲੁੱਟ ਕੇ ਲੈ ਗਏ।
ਨਸ਼ਿਆਂ ਨੂੰ ਲੈ ਕੇ ਬੜੀ ਸਖਤੀ ਵਿਖਾ ਰਹੀ ਹੈ ਸਰਕਾਰ, ਬੁਲਡੋਜ਼ਰ ਨੀਤੀ ਲਿਆਂਦੀ ਹੈ, ਕਹਿੰਦੇ ਘਰ ਢਾਵਾਂਗੇ ਤੇ ਹੁਣ ਨਸ਼ੇ ਖਤਮ ਹੋ ਜਾਣਗੇ।
ਬਾਈ ਤੁਸੀਂ ਵੇਖੋ, ਇਹ ਚੁਟਕਲੇਬਾਜ਼ ਹੈ, ਕਮੈਂਟਾਂ ਨਾਲ ਪੰਜਾਬ ਚਲਾਉਣਾ ਚਾਹੁੰਦਾ ਹੈ। ਪਹਿਲਾਂ ਵੇਖੋ ਇਹਨੇ ਬਵੰਜਾ ਤਰਵੰਜਾ ਪੰਜਾਬ ਦੇ ਵਿੱਚ ਜਿਹੜੇ ਏਐਸਆਈ ਸੀ, ਛੋਟੇ ਮੁਲਾਜ਼ਮ ਸੀ, ਉਹਨਾਂ ਨੂੰ ਖੁੱਡੇ ਲਾਈਨ ਲਾਇਆ। ਇੱਕ ਦਿਖਾਇਆ ਵੀ ਅਸੀਂ ਭ੍ਰਿਸ਼ਟਾਚਾਰ ਵਿਰੁੱਧ ਅਸੀਂ ਇੱਕ ਜੰਗ ਛੇੜੀ, ਅਸੀਂ ਇਹਨੂੰ ਖਤਮ ਕਰਕੇ ਰਵਾਂਗੇ। ਉਹ ਇੱਕ ਲੋਕਾਂ ਦੇ ਵਿੱਚ ਇੱਕ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇੱਕ ਬਣਾਉਣਾ ਚਾਹੁੰਦੇ ਸੀ ਆਪਦਾ ਰੁਤਬਾ ਵੀ ਅਸੀਂ ਆਹ ਖਤਮ ਕਰ ਰਹੇ ਹਾਂ, ਕੱਲੀਆਂ ਗੱਲਾਂ ਨਾਲ ਉਹ ਟੰਗੇ ਗਏ। ਉਸ ਤੋਂ ਬਾਅਦ ਜਿਹੜੇ ਨਸ਼ਾ ਤਸਕਰ, ਅਸੀਂ ਉਹਨਾਂ ਦੀ ਸਪੋਰਟ ਨਹੀਂ ਕਰਦੇ, ਪਰ ਅਸੀਂ ਇਹਦੇ ਇਸ ਤਰੀਕੇ ਨਾਲ ਉਹਨਾਂ ਦਾ ਘਰ ਢਾਉਣਾ ਹੈ ਤੇ ਕੱਲ੍ਹ ਨੂੰ ਇਹ ਤਾਂ ਸਾਡੇ ਘਰਾਂ ਨੂੰ ਪੈਣਗੇ। ਜਿਹੜੇ ਕੋਈ ਲਹਿਰਾਂ ਨਾਲ ਕਿਸਾਨ ਜੁੜੇ ਨੇ, ਮਜ਼ਦੂਰ ਜੁੜੇ ਆ, ਜਿਹੜੇ ਸੰਘਰਸ਼ ਕਰਦੇ ਆ ਲੋਕ, ਕੱਲ੍ਹ ਨੂੰ ਤਾਂ ਇਹ ਉਹ ਜਿਹਾ ਕਾਨੂੰਨ ਪਾਸ ਕਰ ਦੇਣਗੇ ਵੀ ਇਹਨਾਂ ਦੇ ਘਰ ਵੀ ਢਾਓ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕਰੋ, ਵੀ ਇਹ ਤਰੀਕਾ ਗਲਤ ਆ, ਉਹਨਾਂ ਨੂੰ ਸਜ਼ਾ ਦਿਓ, ਪਰਚਾ ਕਰੋ। ਜਿਹੜਾ ਗਲਤੀ ਕਰ ਰਿਹਾ ਉਹ ਵੱਖਰੀ ਗੱਲ ਹੈ। ਜਿਹੜਾ ਇਹ ਇਹ ਵੀ ਇੱਕ ਇਹਨਾਂ ਨੇ ਇੱਕ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਰਦੇ ਕੁਝ ਹੋਰ ਆ, ਦਿਖਾਉਂਦੇ ਕੁਝ ਹੋਰ ਹੈ। ਜਿਵੇਂ ਸੋਸ਼ਲ ਮੀਡੀਆ ਰਾਹੀਂ ਆਏ ਸੀ, ਉਹੀ ਇਹਨਾਂ ਦਾ ਢੰਗ ਹੈ ਤੇ ਉਹ ਚੀਜ਼ਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਕੋਈ ਇਹ ਨਸ਼ਾ ਤਸਕਰਾਂ ਨੂੰ ਨਹੀਂ, ਜਿਹੜੇ ਵੱਡੇ ਵੱਡੇ ਮਗਰਮੱਛ ਆ, ਕੋਈ ਉਹਨਾਂ ਨੂੰ ਨਹੀਂ ਫੜ ਰਹੇ। ਇਹ ਇੱਕ ਇਕੱਲਾ ਸੌ ਸੌ ਪੁਲਿਸ ਵਾਲਾ ਡੰਡੇ ਲੈ ਕੇ ਤੁਰ ਜਾਣਾ ਗਲੀਆਂ ਦੇ ਵਿੱਚ ਦੀ, ਇੱਕ ਪ੍ਰਭਾਵ ਪਾਉਣਾ, ਲੋਕਾਂ ਨੂੰ ਦਿਖਾਉਣਾ ਵੀ ਅਸੀਂ ਨਸ਼ੇ ਪ੍ਰਤੀ ਇੰਨੇ ਇੰਨੇ ਕੁ ਸੀਰੀਅਸ ਹਾਂ। ਇਹ ਸਭ ਗੱਲਾਂ ਨਾਲ ਕੜਾਹ ਬਣ ਰਿਹਾ, ਚੁਟਕਲਿਆਂ ਨਾਲ ਸਰਕਾਰ ਚੱਲ ਰਹੀ ਹੈ, ਚੁਟਕਲਿਆਂ ਨਾਲ ਪੰਜਾਬ ਚੱਲ ਰਿਹਾ। ਕੋਈ ਵਿਕਾਸ ਨਹੀਂ, ਇਹ ਤਾਂ ਨਿਵਾਸ ਕਰਨ ਤੇ ਹੋਏ ਆ, ਬਰਬਾਦ ਕਰਨ ਤੇ ਹੋਏ ਆ ਪੰਜਾਬ ਨੂੰ, ਸਭ ਗੱਲਾਂ ਨੇ। ਅਸੀਂ ਇਸ ਚੀਜ਼ਾਂ ਦੀ ਜਿਹੜਾ ਭਗਵੰਤ ਮਾਨ ਸਾਹਿਬ ਰੇਡਾਂ ਮਰਾ ਰਿਹਾ ਕਿ ਐਂ ਲਹਿਰਾਂ ਦਬ ਜਾਂਦੀਆਂ, ਐਂ ਦਬਾ ਲੇਗਾ, ਐਂ ਘਰਾਂ 'ਚ ਤੂੰ ਆਂਹਦਾ ਕਿਤੇ ਧਰਨਿਆਂ ਤੇ ਹਟ ਜਾਣਗੇ ਲੋਕ, ਬਹੁਤ ਵੱਡੀ ਭੁਲੇਖੇ 'ਚ। ਇਹ ਧਰਨਿਆਂ 'ਚ ਤਾਂ ਇਹ ਆਪ ਆਏ ਆ, ਸੰਘਰਸ਼ਾਂ 'ਚ ਤਾਂ ਇਹ ਆਪ ਆਏ ਸੀ, ਇਹ ਧਰਨੇ ਹੀ ਲਾਉਂਦੇ ਰਹੇ ਆ। ਜਿਹੜਾ ਅੱਜ ਦਾ ਤੁਸੀਂ ਸੜਕਾਂ ਜਾਮ ਕਰਦੇ ਹੋ, ਇਹ ਸੜਕਾਂ ਹੀ ਜਾਮ ਕਰਦੇ ਰਹੇ ਆ। ਜਿਹੜਾ ਅੱਜ ਦਾ ਤੁਸੀਂ ਧਰਨੇ ਲਾਉਂਦੇ ਹੋ, ਧਰਨੇ ਹੀ ਲਾਉਂਦੇ ਰਹੇ ਆ।
ਮਾਨ ਸਾਹਿਬ ਨੇ ਜਿਹੜੀਆਂ ਐਨਕਾਂ ਲਾ ਲਈਆਂ, ਜਿਵੇਂ ਉਹ ਕਹਿੰਦੇ ਸੀ ਪੰਜਾਬ 'ਚ ਮਾਹੌਲ ਇਸ ਤਰ੍ਹਾਂ ਦਾ ਬਣਾ ਦਿਆਂਗੇ, ਅਸੀਂ ਧਰਨੇ ਲਾਉਣ ਦੀ ਲੋੜ ਹੀ ਨਹੀਂ ਪੈਣੀ।
ਸੱਚਾ ਸੀ ਉਹ, ਉਹ ਸਹੀ ਆਦਾ ਸੀ।
ਹੂੰ
ਉਹ ਆਦਾ ਸੀ ਮੈਂ ਧਰਨਾ ਲੱਗਣ ਹੀ ਨਹੀਂ ਦੇਣਾ, ਮੈਂ ਡਾਂਗ ਫੇਰੂੰਗਾ, ਤੇ ਉਹ ਹੋ ਧਰਿਆ। ਐਂ ਆਦਾ ਸੀ ਉਹ ਵੀ ਐਂ ਫੇਰੂੰ, ਐਂ ਕਰੂੰ ਜੇ ਧਰਨਾ ਲਾਉਂਗੇ, ਮੈਂ ਲੱਗਣ ਹੀ ਨਹੀਂ ਦੇਣਾ। ਉਹ ਸਹੀ ਆਦਾ ਸੀ ਵੀ ਮੈਂ ਧਰਨਾ ਨਹੀਂ ਲੱਗਣ ਦੇਣਾ, ਵੀ ਧਰਨਾ ਲਾਉਂਗੇ ਡਾਂਗਾਂ ਫੇਰੂੰ, ਪਰਚੇ ਦੇਊਂ, ਜੇਲ੍ਹਾਂ 'ਚ ਸੁੱਟੂੰ, ਰੇਡਾਂ ਮਰਾਊਂ, ਆਗੂਆਂ ਨੂੰ ਚੁਕਾਊਂ। ਤੇ ਅੱਜ ਵੱਡੇ ਵੱਡੇ ਆਗੂਆਂ ਦੇ ਘਰੇ ਰੇਡਾਂ ਵੱਜ ਗਈਆਂ ਢਾਈ ਢਾਈ ਵਜੇ। ਕੀ ਗੁਨਾਹ ਕਰਤਾ ਓਏ? ਜਿੰਨੀ ਤੇਰੀ ਉਮਰ ਹੈ ਉਨੀ ਉਹਨਾਂ ਨੇ ਲਹਿਰਾਂ ਨਾਲ ਲਾਤੀ, ਪੰਜਾਹ ਪੰਜਾਹ ਸਾਲ ਹੈਂ, ਤੂੰ ਆਹ ਸਤਿਕਾਰ ਕਰਦਾ। ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਲੀਡਰ ਜਿਹੜੇ ਦੇਸ਼ ਨੂੰ ਰੈਪਰੈਜ਼ੈਂਟ ਕਰ ਰਹੇ ਆ, ਜਿਹੜੇ ਦੇਸ਼ ਦੀ ਅਗਵਾਈ ਕਰ ਰਹੇ ਆ, ਜਿਹੜੇ ਛੇ ਛੇ ਮੈਂਬਰ ਕਮੇਟੀ 'ਚ ਹੈ, ਤੂੰ ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਛੱਡ ਕੇ ਭੱਜਦਾ, ਤੂੰ ਉਹਨਾਂ ਨੂੰ ਕਹਿੰਦਾ ਜਾ ਕਰ ਲੋ ਜਿਹੜਾ ਕਰਨਾ, ਤੁਹਾਡੀਆਂ ਤਾਂ ਪਹਿਲਾਂ ਵਾਲੀਆਂ ਮੰਗਾਂ ਵੀ ਰੱਦ ਹੈ, ਮੈਂ ਨਹੀਂ ਮੰਨਦਾ। ਐਂ ਤਾਂ ਬੱਚੇ ਕਰਦੇ ਹੁੰਦੇ ਆ ਭਗਵੰਤ ਮਾਨ ਸਿਆਂ, ਜਿਹੜੇ ਪੰਜ ਪੰਜ ਸਾਲ ਦੇ, ਚਾਰ ਚਾਰ ਸਾਲਾਂ ਦੇ ਬੱਚੇ ਰਿਹਾੜ ਕਰਦੇ ਹੁੰਦੇ ਆ ਵੀ ਚਾਕਲੇਟ ਦੇ ਦੇ, ਟੌਫੀ ਦੇ ਦੇ, ਟੌਫੀ ਨਹੀਂ ਤਾਂ ਚਾਕਲੇਟ ਦੇ ਦੇ। ਉਹ ਯਾਰ ਤੂੰ ਮੁੱਖ ਮੰਤਰੀ ਆ ਪੰਜਾਬ ਦਾ, ਤੂੰ ਆਪਦਾ ਰੁਤਬਾ ਪਛਾਣ ਵੀ ਮੈਂ ਸਹਿਣਸ਼ਕਤੀ ਰੱਖਣੀ ਆ, ਮੈਂ ਅਗਵਾਈ ਕਰ ਰਿਹਾ, ਤੇਥੋਂ ਹੀ ਮੰਗ ਰੱਖਣੀ ਆ, ਤੂੰ ਸਰਕਾਰ ਹੈ, ਸਰਕਾਰ ਚਲਾ ਰਿਹਾ। ਤੇ ਇਸ ਤਰ੍ਹਾਂ ਦਾ ਹੋਣਾ ਮੰਦਭਾਗਾ ਹੈ ਜਿਹੜੇ ਪੰਜਾਬ ਦੀ ਕੁਰਸੀ ਤੇ ਬਹਿ ਗਏ। ਪੰਜਾਬ ਦਾ ਰੱਬ ਰਾਖਾ ਹੈ। ਜੇ ਪੰਜਾਬ ਦੇ ਲੋਕੋ ਤੁਸੀਂ ਘਰਾਂ ਚੋਂ ਨਾ ਨਿਕਲੇ, ਜੇ ਘਰਾਂ ਚੋਂ ਉੱਠ ਕੇ ਨਾ ਆਏ, ਝੰਡੇ 'ਚ ਡੰਡਾ ਪਾ ਕੇ ਨਾ ਆਏ, ਉਹ ਤੁਹਾਡੀਆਂ ਮੰਡੀਆਂ, ਤੁਹਾਡੀਆਂ ਜ਼ਮੀਨਾਂ, ਤੁਹਾਡੀ ਕਿਸਾਨੀ, ਤੁਹਾਡੀ ਮਜ਼ਦੂਰੀ, ਤੁਹਾਡੀ ਦੁਕਾਨਦਾਰੀ, ਆਮ ਆਮ ਲੋਕ ਸਭ ਖਤਮ ਹੋ ਜਾਣਗੇ। ਉਹ ਭਰਾਵਾ, ਇਹਨਾਂ ਨੇ ਵੱਡੇ ਵੱਡੇ ਆਦੇ ਕਲੀਨਿਕ ਬਣਾਏ ਆ ਸੀ, ਹਸਪਤਾਲਾਂ 'ਚ ਚੂਹੇ ਬੋਲੀ ਜਾਂਦੇ ਯਾਰ, ਕੀ ਕਰਤਾ? ਆਦਾ ਮੈਂ ਕਲੀਨਿਕ ਬਣਾਏ ਆ ਉੱਥੇ ਵਿਧਾਨ ਸਭਾ ਦੇ ਵਿੱਚ ਬੜੇ ਬਣਦਾ, ਇਹਨਾਂ ਨੂੰ ਜਵਾਬ ਦੇਣ ਵਾਲਾ ਹੀ ਨਹੀਂ। ਕੀ ਕਰਤਾ? ਉੱਥੇ ਤਾਂ ਚੂਹੇ ਬੋਲੀ ਜਾਂਦੇ ਆ, ਹਸਪਤਾਲਾਂ 'ਚ ਚੂਹੇ ਬੋਲੀ ਜਾਂਦੇ ਆ, ਉੱਥੇ ਸਿਰ ਦੁਖਦੇ ਦੀ ਗੋਲੀ ਨਹੀਂ ਮਿਲਦੀ। ਕੀ ਕਰਤਾ ਤੁਸੀਂ? ਉਹੀ ਕੁਛ ਪਹਿਲਾਂ ਸੀ, ਉਦੋਂ ਪਹਿਲਾਂ ਬਰਬਾਦ ਕੀਤਾ ਪੰਜਾਬ ਨੂੰ। ਪਝੱਤਰ ਪਝੱਤਰ ਸੌ ਦੇ ਤੁਸੀਂ ਇਸ਼ਤਿਹਾਰ ਲਾਤੇ ਕੇਜਰੀਵਾਲ ਲਈ, ਤੁਸੀਂ ਹਜ਼ਾਰ ਹਜ਼ਾਰ ਸਿਕਿਉਰਿਟੀ ਦੇਤੀ। ਜਿਹੜੇ ਬੰਦਿਆਂ ਦੇ ਅਸੀਂ ਸਿਕਿਉਰਟੀਆਂ ਨਹੀਂ ਲੈਣੀਆਂ, ਹਜ਼ਾਰ ਹਜ਼ਾਰ ਗਨਮੈਨ ਇਹਦੇ ਨਾਲ, ਹਜ਼ਾਰ ਹਜ਼ਾਰ ਸਾਡੀ ਭੈਣ ਨਾਲ, ਹਜ਼ਾਰ ਹਜ਼ਾਰ ਮਾਂ ਨਾਲ, ਲੈਂਡ ਕਰੂਜ਼ਰ ਉਹਦੇ ਨਾਲ, ਲੈਂਡ ਕਰੂਜ਼ਰ ਉਹਨਾਂ ਨਾਲ, ਲੈਂਡ ਕਰੂਜ਼ਰ ਕੇਜਰੀਵਾਲ ਨਾਲ, ਲੈਂਡ ਕਰੂਜ਼ਰ ਰਾਘਵ ਚੱਡੇ ਵਰਗਿਆਂ ਨਾਲ। ਸਾਰਿਆਂ ਨੇ ਆ ਕੇ ਦਿੱਲੀ ਵਾਲਿਆਂ ਨੇ ਕਬਜ਼ਾ ਕਰ ਲਿਆ। ਜਿਹੜੇ ਆਦੇ ਸੀ ਉਹਨਾਂ ਦੇ ਦਿੱਲੀ ਵਾਲੇ ਕਬਜ਼ਾ ਕਰਦੇ ਆ, ਤੁਹਾਡੇ 'ਚ ਕੀ ਫਰਕ ਰਹੇਗਾ? ਤੁਸੀਂ ਤਾਂ ਉਹਨਾਂ ਢਾਈਆਂ ਸਾਲਾਂ 'ਚ ਲੁੱਟ ਕੇ ਲੈ ਗਏ ਜਿੰਨਾ ਉਹਨਾਂ ਨੇ ਪਝੱਤਰ ਸਾਲਾਂ 'ਚ ਲੁੱਟਿਆ ਸੀ। ਇਸ ਕਰਕੇ ਇਹਨਾਂ ਨੂੰ ਗਲੀਆਂ ਵਿੱਚ ਦੀ ਲੋਕ ਭਜਾਉਣਗੇ। ਭਗਵੰਤ ਮਾਨ ਸਿਆਂ, ਜੇ ਤੂੰ ਆਖੇ ਲਹਿਰਾਂ, ਇਹ ਜਥੇਬੰਦੀਆਂ, ਇਹ ਕਿਸਾਨ ਲਹਿਰ, ਮਜ਼ਦੂਰ ਲਹਿਰ, ਦੁਕਾਨਦਾਰ, ਛੋਟਾ ਵਪਾਰੀ, ਇਹ ਲੋਕ ਇਹ ਦਬ ਜਾਣਗੇ, ਕਿਤੇ ਨਹੀਂ ਦਬਣਗੇ, ਨਾ ਝੁਕਣਗੇ। ਪਰਚੇ ਕਰਨੇ ਆ ਪਰਚੇ ਕਰਦੀ, ਜੇਲ੍ਹਾਂ 'ਚ ਭੇਜਣਾ ਜੇਲ੍ਹਾਂ 'ਚ ਭੇਜਦੀ, ਡਟ ਕੇ ਸੰਘਰਸ਼ ਲੜਾਂਗੇ।
ਤਾਂ ਗੱਲਬਾਤ ਕੀਤੀ ਆ ਬਾਈ ਉਗਰਾਹਾਂ ਜਥੇਬੰਦੀ ਤੋਂ ਬਿੱਟੂ ਮੱਲਨ ਜੀ। ਤਾਂ ਕਿਸਾਨ ਨੇ ਇਹਨਾਂ ਦੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ। ਕਿਸਾਨ ਕਹਿ ਰਹੇ ਨੇ ਭਗਵੰਤ ਸਿੰਘ ਮਾਨ ਆ ਜਿਹੜਾ ਉਹ ਗਲਤ ਕਰ ਰਹੇ ਨੇ, ਗਲਤ ਰਾਹ ਤੇ ਜਾ ਰਹੇ ਨੇ। ਜੁੜੇ ਰਹੋ ਤੁਸੀਂ Sach Bani ਦੇ ਨਾਲ, ਫਿਰ ਮਿਲਦੇ।